ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਰੀਅਲ estate YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਪਲਾਟ ਇੱਥੋਂ ਦੀ ਲੈ ਕੇ ਉੱਥੇ ਤੱਕ ਹੈ, ਲਾਸਟ ਤੱਕ ਬਣਿਆ ਮਕਾਨ ਹੈ, ਉਹਦੇ ਨਾਲ ਤੱਕਣ ਹੈ। ਦੋ ਸੌ ਪਚਾਸੀ ਗਜ ਦਾ ਪਲਾਟ ਹੈ ਜੀ ਇਹ। ਇਹ ਮਾਲਕਾਂ ਨੇ ਵੇਚਣ ਨੂੰ ਕਿਹਾ ਹੋਇਆ ਹੈ। ਇਸ ਦੀ ਫਰੰਟ ਬਹੁਤ ਸੋਹਣੀ ਹੈ, ਪਚੱਤਰ ਫੁੱਟ ਫਰੰਟ ਇਸ ਦੀ ਹੈ ਤੇ ਲੰਬਾਈ ਚੌਂਤੀ ਫੁੱਟ ਹੈ। ਇਹ ਪਲਾਟ ਲੁਧਿਆਣਾ ਵਿੱਚ ਬਹਾਦਰ ਕੇ ਰੋਡ ਦੇ ਅੱਗੇ ਲੱਗਦੇ ਨਾਲ ਲੱਗਦੇ ਕਾਸਾਬਾਦ ਵਿੱਚ ਹੈ ਜੀ। ਤੁਸੀਂ ਇਹ ਪਲਾਟ ਲੈ ਕੇ ਇਸ ਨੂੰ ਟੁਕੜੇ ਕਰਕੇ ਵੇਚ ਵੀ ਸਕਦੇ ਹੋ ਜੀ। ਮਾਲਕਾਂ ਨੇ ਇਸ ਪਲਾਟ ਦਾ ਰੇਟ ਬਹੁਤ ਹੀ ਜਾਇਜ਼ ਰੱਖਿਆ ਹੋਇਆ ਹੈ। ਇਹਦੇ ਆਸੇ-ਪਾਸੇ ਵੀ ਆਬਾਦੀ ਹੋ ਰਹੀ ਹੈ ਜੀ, ਸਭ ਨਵੀਂ ਕੰਸਟਰਕਸ਼ਨ ਹੋ ਰਹੀ ਹੈ। ਇਸ ਤਰ੍ਹਾਂ ਦੇ ਹੋਰ ਪਲਾਟਾਂ ਮਕਾਨਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਵਿੱਚ ਪ੍ਰਾਪਰਟੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਜੋ ਕਿ ਮਾਲਕਾਂ ਨੇ ਵੇਚਣ ਲਈ ਕਹੀਆਂ ਹੋਣਗੀਆਂ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ ਜੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।